ਅੱਠ ਜਾਨਦਾਰ ਤਰੀਕੇ ਨਾਲ ਇੱਕ ਤਕੜਾ ਪੁਆਇੰਟ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ ਹੈ। ਜਲਾਲਪੁਰੀਆ ਪਾਲਾ ਸਟੇਜ ਦੇ ਵੱਲ ਪੁੱਜ ਰਿਹਾ ਹੈ। ਦੁਨੀਆ ਦਾ ਮਹਾਨ ਸੂਰਮਾ, ਜੇ ਕਹਿ ਦਈਏ ਵੀ ਦੁਨੀਆ ਦੀ ਖੇਡ ਕਬੱਡੀ ਦਾ ਬ੍ਰਾਂਡਡ ਜਾਫੀ ਹੈ, ਉਹ ਵੀ ਉਚੇਚੇ ਤੌਰ ਤੇ ਸਾਡੇ ਦਰਮਿਆਨ ਪੁੱਜ ਰਿਹਾ ਹੈ। ਜੀ ਐਨ ਜਾਨਦਾਰ ਤਰੀਕੇ ਨਾਲ ਪੁਆਇੰਟ ਜੋੜਿਆ ਹੈ। ਨੌਂ ਤੇ ਦਸ ਮਾਰਚ ਜੰਡਪੁਰ ਦੇ ਵਿੱਚ ਵੀ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਮੈਚ ਹੋਣਗੇ, ਜਿੱਥੇ ਵੈਸਟਾਂ ਨੂੰ ਆਟੋ ਗੱਡੀਆਂ ਦਿੱਤੀਆਂ ਜਾਣਗੀਆਂ। ਦਸ ਮਾਰਚ ਦੀ ਤਰੀਕ ਵੀ ਵੱਡੇ ਕਬੱਡੀ ਕੱਪ ਦੀ ਹੈ। ਅੱਜ ਦੁਨੀਆ ਦੇ ਵਿੱਚ ਚਰਚੇ ਜਿਹੜੇ ਬਾਈ ਗੁਰਪ੍ਰੀਤ ਹੁਣਾਂ ਦੇ ਕਬੱਡੀ ਕੱਪ ਦੇ ਛਿੜੇ ਹੋਏ ਹੈ। ਆਓ ਨੌਜਵਾਨ ਗੋਰਾ ਰਸਾਲੂ ਪਿੰਡ ਵਾਲਾ ਰੇਡ ਪਾਉਣ ਲਈ ਵਧਿਆ ਹੋਇਆ ਹੈ। ਹੁਣ ਵੇਖਦੇ ਹਾਂ ਵੀ ਚਾਰਾਂ ਦੇ ਵਿੱਚੋਂ ਕਾਰੀ ਸਾਰੀ ਵਾਲਾ ਪ੍ਰਿੰਸ, ਪ੍ਰਿੰਸ ਤੇ ਗੋਰਾ, ਪ੍ਰਿੰਸ ਤੇ ਗੋਰਾ, ਗੋਰਾ ਤੇ ਪ੍ਰਿੰਸ। ਆ ਹੋ ਗਈ ਬੱਲੇ ਬੱਲੇ, ਹੋ ਗਈ ਬੱਲੇ ਬੱਲੇ। ਵਾਹ ਓਏ ਨੌਜਵਾਨਾਂ, ਪੁਆਇੰਟ ਧਾਵੀ ਨੇ ਆਪਣੀ ਟੀਮ ਲਈ ਜੋੜ ਦਿੱਤਾ। ਲੈ ਵੀ ਕ੍ਰਿਸ਼ਨਾ, ਚੱਕ ਲਾ ਮੈਕ ਨੌਜਵਾਨਾਂ।
ਹਾਂ, ਮਨਜੋਤ ਦੀ ਕਬੱਡੀ ਲੈ ਵੀ ਸੇਠੀ ਲੈ ਕੇ ਆ ਕੇ ਨਾ ਜਲਾਲਪੁਰੀਏ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ, ਦੱਸਿਓ ਤਾੜੀ ਮਾਰ ਕੇ। ਬਾਈ ਸਾਬੀ ਕੁਲਾਰ ਆਸਟ੍ਰੇਲੀਆ, ਬਿੱਟੂ ਰਾਏਕੋਟ, ਸੰਦੀਪ ਗੁਰਨਾ ਅਮਰੀਕਾ ਵਾਲਾ, ਬਾਈ ਤੀਰਥ ਸਿੰਘ ਅਟਵਾਲ ਪੁੱਜਾ ਹੋਇਆ, ਮਾਣ ਕਰਦੇ ਨੇ ਰਾਏ ਬ੍ਰਦਰ ਜਲਾਲਪੁਰੀਏ ਪਾਲੇ ਦੀ ਖੇਡ ਦੇ ਉੱਤੇ। ਅੰਕਤ ਦੀ ਕਬੱਡੀ ਪੈ ਰਹੀ ਆ ਖੇਡ ਮੈਦਾਨ ਦੇ ਵਿੱਚ। ਜੱਟ ਲਾਟੋ ਵਾਲਾ ਤਿਆਰ ਹੈ, ਫੌਜੀ ਤਿਆਰ ਹੈ, ਨਾਲ ਗੜੀ ਵਾਲਾ ਜੱਟ, ਧੋਰੀ ਵਾਲਾ ਮੁੰਡਾ ਚੱਠੇ ਪਰਿਵਾਰ ਦਾ ਏ। ਬੱਲੇ ਬੱਲੇ ਬੱਲੇ, ਹੋ ਬੱਲੇ ਬੱਲੇ ਬੱਲੇ, ਕਿ ਮੇਲਾ ਲਹਿਰ ਮਾਜਰੇ ਚੱਲਦਾ, ਚਾਜਾ ਚੜਦਾ ਚਾਜਾ ਚੜਦਾ, ਹੋ ਮੇਲਾ ਰੈਲ ਮਾਜਰੇ ਚੱਲਦਾ, ਚਾਜਾ ਚੜਦਾ ਚਾਜਾ ਚੜਦਾ। ਅਗਲੀ ਕਬੱਡੀ
ਮੇਲਾ ਰੈਲ ਮਾਜਰੇ ਚੱਲਦਾ, ਚਾਜਾ ਚੜਦਾ ਚਾਜਾ ਚੜਦਾ ਹੈ। ਵੱਡੇ ਘਰ।
ਮੇਰਾ ਖਿਆਲ ਆ ਪੰਜਾਬ ਬਚਾਓ ਯਾਤਰਾ ਦੇ ਵਿੱਚ ਬਾਰਾਂ ਬਾਰਾਂ ਘੰਟੇ ਖੜੇ ਰਹਿੰਦੇ ਨੇ ਔਰ ਰਾਤ ਨੂੰ ਬਾਰਾਂ ਵਜੇ ਜਾ ਕੇ ਸੌਂਦੇ ਨੇ। ਰਾਤ ਵੀ ਸ਼ਾਇਦ ਇੱਕ ਦੋ ਵਜੇ ਸੁੱਤੇ ਹੋਣ, ਪਰ ਸਵੇਰੇ ਮੈਂ ਠਾਲ ਲਿਆ ਇਹਨਾਂ ਨੂੰ ਤੇ ਫੇਰ ਵੀ ਚਾਰ ਘੰਟੇ ਦਾ ਸਫ਼ਰ ਕਰਕੇ ਤੁਹਾਨੂੰ ਸ਼ਾਬਾਸ਼ ਦੇਣ ਲਈ ਆਏ ਨੇ। ਸੋ ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ, ਇਹਨਾਂ ਨੂੰ ਜੀ ਆਇਆਂ ਵੀ ਕਹਿਣਾ, ਔਰ ਸਰਜੀਤ ਸਿੰਘ ਜਿਹੜੇ ਸਾਡੇ ਸਰਕਲ ਜਥੇਦਾਰ ਨੇ ਇਸ ਇਲਾਕੇ ਦੇ, ਉਹਨਾਂ ਨੂੰ ਇਹਨਾਂ ਨੇ ਸਨਮਾਨ ਵੀ ਕੀਤਾ, ਉਹਨਾਂ ਦਾ ਵੀ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।